ਬਚਾਉਣ ਆਏ ਆ। ਕਿੰਨੇ ਬੰਦੇ ਚੱਕ ਲਏ ਨੇ, ਕਿੰਨੇ ਨਾਕੇ ਲੱਗੇ ਨੇ, ਛਾਉਣੀ ਬਣਾਤੀ ਪੰਜਾਬ। ਇਹਨਾਂ ਨੂੰ ਇਹਨਾਂ ਦੇ ਉੱਤੇ ਡਰੋਨ ਘੁੰਮ ਰਹੇ ਨੇ, ਸਰਚ ਲਾਈਟਾਂ ਲੱਗੀਆਂ ਨੇ।
ਇੱਕ ਵੀ ਨਹੀਂ ਚੱਕਿਆ ਬਾਈ ਉਹਨਾਂ ਦਾ। ਆਪਣੇ ਪੰਜਾਬੀ ਕਿੰਨੀਆਂ ਬੱਸਾਂ ਭਰ ਕੇ ਲੈ ਗਏ ਯਾਰ, ਕਿੰਨੇ ਯਾਰ
ਮੈਂ ਉਹੀ ਦੱਸ ਰਿਹਾ ਸ਼ੇਰਾ, ਉਹਨਾਂ ਨੂੰ ਟੈਂਟ ਲਾ ਕੇ ਦਿੱਤੇ ਹੋਏ ਨੇ, ਕਾਰਪੇਟ ਵਿਛਾਏ ਹੋਏ ਨੇ, ਸਰਚ ਲਾਈਟਾਂ ਲੱਗੀਆਂ ਨੇ, ਰਾਤ ਨੂੰ ਡਰੋਨ ਘੁੰਮ ਰਹੇ ਸੀ ਕਿ ਕਿਤੇ ਪੰਜਾਬ ਕਾਲਾ ਪਾਣੀ ਬੰਦ ਕਰਾਉਣ ਨਾ ਆ ਜਾਣ।
ਭਾਜੀ ਟਕਰਾਅ ਦੀ ਸਥਿਤੀ ਬਣਾਉਣ ਵਾਸਤੇ ਜੀ ਇਹ ਸਰਕਾਰ ਖੁਦ ਚਾਹੁੰਦੀ ਏ।
ਮੈਨੂੰ ਦੱਸੋ, ਇਹ ਮੁੱਖ ਮੰਤਰੀ, ਇਹ ਸਾਡੇ ਸਪੀਕਰ, ਬਾਕੀ ਗਵਰਨਮੈਂਟ ਜਿਹੜੀ ਇਹਨਾਂ ਥਾਵਾਂ ਤੇ ਖੜ ਕੇ ਵੀਡੀਓ ਬਣਾਉਂਦੀ ਰਹੀ ਹੈ, ਜਿਹੜੇ ਇਹ ਕਹਿੰਦੇ ਰਹੇ ਨੇ ਕਿ ਕਾਲੇ ਪਾਣੀ ਬੰਦ ਹੋ ਜਾਣ, ਇਹਨਾਂ ਨੂੰ ਹੁਣ ਸੱਪ ਲੱਗ ਗਿਆ, ਗੋਲੀ ਪੈ ਗਈ, ਜਾਂ ਪਹਿਲਾਂ ਤੁਹਾਨੂੰ ਵੋਟ ਚਾਹੀਦੀ ਸੀ, ਹੁਣ ਨੋਟ ਚਾਹੀਦੇ ਨੇ। ਆਹੀ ਗੱਲ ਹੈ।
ਬਿਲਕੁਲ, ਇਹ ਵੋਟਾਂ 'ਚ ਵਿਕ ਗਿਆ ਜੀ ਪੰਤੂ।
ਹੁਣ ਮੈਨੂੰ ਦੱਸੋ, ਇਹੋ ਜੀ ਗਵਰਨਮੈਂਟ ਕੀ ਰਹਿਣ ਦੀ ਹੱਕਦਾਰ ਹੈਗੀ ਹੈ? ਹੁਣ ਮੇਰੀ ਤੁਹਾਨੂੰ ਇੱਕ ਸਾਰਿਆਂ ਨੂੰ, ਤੁਹਾਨੂੰ ਤੇ ਕੈਮਰਿਆਂ ਰਾਹੀਂ ਸਾਰੀ ਦੁਨੀਆ ਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਦੋਂ ਸਾਡੀ ਅਗਲੀ ਸਰਕਾਰ ਬਣੇ,
ਖਾਲਸੇ ਦੀ ਸਰਕਾਰ ਬਣੇ ਬਾਈ, ਖਾਲਸੇ ਦੀ, ਸਾਰਿਆਂ ਨੂੰ ਦੇਖ।
ਬਿਲਕੁਲ ਪੰਜਾਬ ਲਈ ਖੜੂਗਾ। ਔਰ ਪੰਜਾਬ ਲਈ ਹੁਣ ਤੱਕ ਕੌਣ ਖੜਦਾ ਰਿਹਾ, ਤੁਹਾਨੂੰ ਪਤਾ ਹੈ ਕੌਣ ਖੜਦਾ ਰਿਹਾ ਪੰਜਾਬ ਲਈ, ਕੌਣ ਖੜਦਾ ਰਿਹਾ?
ਭਾਈ ਅੰਮ੍ਰਿਤਪਾਲ,
ਉਸੇ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ।
ਸਾਨੂੰ ਮੁੱਖ ਮੰਤਰੀ ਨਹੀਂ, ਸਾਨੂੰ ਜਥੇਦਾਰ ਚਾਹੀਦਾ।
ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ, ਖਾਲਸੇ ਦਾ ਮਤਲਬ ਕੀ ਹੈ? ਖਾਲਸ, ਪਵਿੱਤਰ, ਸ਼ੁੱਧ ਬੰਦਾ ਜਿਹੜਾ ਕਰਪਸ਼ਨ ਨਾ ਕਰੇ, ਇਨਸਾਫ ਦਾ ਸਾਥ ਦੇਵੇ, ਖਾਲਸਾ ਇਹਨੂੰ ਆਂਹਦੇ ਨੇ।
ਆਟੋ ਤੇ ਵਗ ਗਏ ਤੇ ਆਟੋ ਤੇ ਚੜ ਕੇ ਵਗ ਗਏ ਆਟੋ ਤੇ ਜਾਂ ਬੱਸਾਂ ਗੱਡੀ ਉੱਥੇ ਖੜਾ ਗਏ ਸੀ ਇੱਥੇ ਮਿਲਟਰੀ ਉਹਦੇ ਕੋਲੇ ਪੁਲ ਦੇ ਥੱਲੇ।
ਔਰ ਇਸੇ ਖਾਲਸੇ ਦੀ ਰਾਜ ਕਰਨ ਦੀ ਗੱਲ ਹੈ।
ਨਾ ਸਾਰੀ ਲੰਘ ਗਏ ਉੱਥੇ ਬੰਦੇ ਹੈਗੇ ਨੇ ਰੇਹੜੀਆਂ ਵਾਲੇ।
ਅਮਿਤੋਜ, ਸਤਿ ਸ੍ਰੀ ਅਕਾਲ।
ਹਾਂ ਹਾਂ, ਸਾਰੀ ਵਗ ਗਏ। ਬੱਸ ਖੜਿਆ, ਬੱਸਾਂ ਆਉਂਦੀਆਂ ਨੇ ਇੱਧਰ ਨੂੰ ਬੱਸ। ਹਾਂ।
ਮੁਰਦਾਬਾਦ।
ਔਰ ਇੱਕ ਹੋਰ ਗੱਲ ਸੁਣ ਲਓ, ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ, ਉੱਥੇ ਜਿਹੜੇ ਆਪਣੇ ਪੀਜੀ ਨੇ, ਜਿਹੜੇ ਪੇਇੰਗ ਗੈਸਟ ਨੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ। ਇਹ ਹੈ ਸਰਕਾਰ ਪੰਜਾਬ ਦੀ।
ਪੰਜਾਬ ਸਰਕਾਰ
ਇਹ ਹੁਣ ਇਹ ਪੰਜਾਬ ਸਰਕਾਰ ਦੇ ਲੱਛਣ ਨੇ, ਤੁਸੀਂ ਇਹ ਆਪ ਵੇਖੋ। ਮੇਰੀ ਇੱਕ ਬੇਨਤੀ ਹੈ ਕਿ ਜਿਹੜੀ ਵੀ ਸਰਕਾਰ ਅਗਲੀ ਬਣੇ, ਜਿਹੜੀ ਵੀ ਸਰਕਾਰ ਅਗਲੀ ਬਣੇ, ਪਿਆਰੀਆ ਇੱਕ ਮਿੰਟ, ਇੱਕ ਮਿੰਟ ਗੱਲ ਕਰ ਲੈਣ ਦਿਓ।
ਸਰਕਾਰ ਅਗਲੀ ਬਣੇ, ਉਹ ਸਰਕਾਰ ਦਾ ਪੂਰਾ ਮੁੱਦਾ ਕਾਲੇ ਪਾਣੀ ਹੋਣਾ ਚਾਹੀਦਾ। ਜੇ ਕੋਈ ਸਰਕਾਰ ਕਾਲਾ ਪਾਣੀ ਬੰਦ ਨਹੀਂ ਕਰੂਗੀ, ਔਰ ਕਾਲੇ ਪਾਣੀ ਦਾ ਸ਼ੇਰਾ, ਇੱਕ ਗੱਲ ਸੁਣ ਲਿਓ ਜੇ, ਕੱਲੀ ਇਹਨਾਂ ਤਿੰਨ ਸੈਂਟਰਾਂ ਦੀ ਗੱਲ ਨਹੀਂ ਗੀ, ਪੰਜਾਬ ਦੀਆਂ ਕਿੰਨੀਆਂ ਫੈਕਟਰੀਆਂ ਨੇ ਜੋ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ। ਸਾਡੀ ਹੰਸਲਾ ਨਦੀ ਸੀ ਜਿਹੜੀ ਠੰਡੇ ਬੁਰਜ ਥੱਲੇ ਜਾਂਦੀ ਸੀ, ਉਹਨੂੰ ਨਾਲਾ ਬਣਾਤਾ। ਆਹ ਬੁੱਢਾ ਦਰਿਆ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ, ਇਹਨੂੰ ਨਾਲਾ ਬਣਾਤਾ। ਹੋਰ ਕਿੰਨੀਆਂ ਜਗ੍ਹਾ ਨੇ, ਉਹਨਾਂ ਨੂੰ ਜੋ ਇਹਨਾਂ ਨੇ ਨਾਲੇ ਬਣਾਤਾ, ਜਾਂ ਥਲੜਾ ਪਾਣੀ ਜੋ ਅੰਮ੍ਰਿਤ ਵਰਗਾ ਸੀ ਉਹਨੂੰ ਇਹਨਾਂ ਨੇ ਜ਼ਹਿਰੀਲਾ ਕਰਤਾ। ਕੀ ਸਾਡੀ ਅਗਲੀ ਸਰਕਾਰ ਇਹਦਾ ਵਾਅਦਾ ਕਰੇ ਤੋਂ ਬਗੈਰ ਬਣਨੀ ਚਾਹੀਦੀ ਆ? ਅਗਲੀ ਗੱਲ, ਇੱਕ ਹੋਰ ਗੱਲ ਸੁਣ ਲਓ। ਇਸੇ ਸਤਲੁਜ ਚੋਂ ਅੰਮ੍ਰਿਤ ਛਕਾ ਕੇ ਖਾਲਸਾ ਸਾਜਿਆ ਗਿਆ ਸੀ, ਜਿਹਨੇ ਇਸ ਇਲਾਕੇ ਦੀ, ਇਹਨਾਂ ਲੋਕਾਂ ਦੀ ਤਕਦੀਰ ਬਦਲਤੀ। ਅੱਜ ਉਸੇ ਸਤਲੁਜ ਨੂੰ ਗੰਦਾ ਕਰਤਾ ਹੈ। ਕਿ ਸਾਡੇ ਸਾਹਮਣੇ ਜਿੱਥੇ ਗੁਰਬਾਣੀ ਪਿਤਾ ਦਾ ਦਰਜਾ ਹੈ, ਇਹ ਗੰਦਾ ਕਰਨਗੇ ਤੇ ਅਸੀਂ ਗੰਦਾ ਹੋਣ ਦੇ ਦਿਆਂਗੇ? ਨਹੀਂ। ਇਹ ਸਰਕਾਰ ਜਾਊਗੀ ਤੇ ਜਿਹੜੀ ਨਵੀਂ ਸਰਕਾਰ ਬਣੂਗੀ, ਉਹਦਾ ਮੇਨ ਮੁੱਦਾ ਰਿਜ਼ਰਵੇਸ਼ਨ। ਪ੍ਰਦੇਸ਼ ਜੇ ਉੱਥੇ ਬਣ ਸਕਦੇ ਨੇ ਤਾਂ ਸਾਡੇ ਕਿਉਂ ਨਹੀਂ? ਈਸਟਰਨ ਸਟੇਟ ਜਿੰਨੇ ਵੀ ਨੇ, ਇਹਨਾਂ ਸਾਰੇ ਸਟੇਟਾਂ 'ਚ ਉਹਨਾਂ ਦੇ ਫਿਰਕੇ ਨੂੰ, ਉਸ ਧਰਮ ਨੂੰ, ਉਹ ਪੂਰੇ ਖਿੱਤੇ ਦੇ ਲੋਕਾਂ ਨੂੰ ਸੰਭਾਲਿਆ ਜਾ ਰਿਹਾ, ਤਾਂ ਫਿਰ ਸਾਡੇ ਕਿਉਂ ਨਹੀਂ? ਇਹਦੇ ਲਈ ਇੱਕੋ ਚੀਜ਼ ਜ਼ਰੂਰੀ ਹੈ। ਤੁਸੀਂ ਸਾਰੇ ਇਹਨਾਂ ਕੈਮਰਿਆਂ ਦੇ ਰਾਹੀਂ ਮੈਂ ਬਾਕੀ ਪੰਜਾਬ ਵਾਲਿਆਂ ਨੂੰ ਕਹਿਣਾ ਕਿ ਹੁਣ ਆਪਾਂ ਹੱਕ ਤੇ ਸੱਚ ਦਾ ਸਾਥ ਦੇਣਾ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਇਹ ਛੋਟੀਆਂ ਛੋਟੀਆਂ ਲਾਗ ਡਾਟਾਂ ਚ ਆ ਕੇ ਆਪਾਂ ਸੱਚ ਦਾ ਤੇ ਹੱਕ ਦਾ ਸਾਥ ਨਹੀਂ ਛੱਡਣਾ, ਇਹ ਜ਼ਰੂਰੀ ਹੈ। ਔਰ ਮੈਂ ਇੱਕ ਹੋਰ ਗੱਲ ਕਹੂੰਗਾ ਕਿ ਜੇ ਪੰਜਾਬ ਨਾਲ ਕੋਈ ਨਹੀਂ ਖੜਦਾ ਤਾਂ ਪੰਜਾਬ ਉਹਦੇ ਨਾਲ ਨਹੀਂ ਖੜਦਾ। ਹੁਣ ਆਪਾਂ ਹੁਣ ਆ ਲੱਖਾ ਗ੍ਰਿਫਤਾਰ ਕਰ ਲਿਆ ਗਿਆ, ਅੰਮ੍ਰਿਤਪਾਲ ਹੋਰਾਂ ਦੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਹੁਤ ਸਾਰੇ ਸਾਡੇ ਕਾਲੇ ਪਾਣੀ ਦੇ ਟੀਮ ਦੇ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਾਡਾ ਗੁਨਾਹ ਕੀ ਸੀਗਾ? ਗੁਨਾਹ ਕੀ ਸੀ ਕਿ ਕਾਲੇ ਪਾਣੀ ਨੂੰ ਰੋਕੀਏ? ਆਹੀ ਗੱਲ।
ਅਮਿਤੋਜ ਜੀ,
ਹੁਣ ਸ਼ੇਰਾ, ਮੈਨੂੰ ਇਹ ਦੱਸੋ, ਸਰਕਾਰਾਂ, ਮੇਰੀ ਗੱਲ ਸੁਣੇ, ਸਰਕਾਰਾਂ ਸਾਡੀ ਮਰਜ਼ੀ ਤੋਂ ਬਗੈਰ ਬਣ ਜਾਂਦੀਆਂ ਨੇ?
ਨਹੀਂ।
ਉਦੋਂ ਸਾਨੂੰ ਕੀ ਹੋਇਆ ਸੀ? ਬੋਲਦੇ ਕਿਉਂ ਨਹੀਂ ਉਦੋਂ? ਉਦੋਂ ਅਸੀਂ ਹੱਕ ਤੇ ਸੱਚ ਦੀ ਗੱਲ ਕਿਉਂ ਨਹੀਂ ਕਰਦੇ?
ਅਮਿਤੋਜ।
ਅੱਛਾ, ਇੱਕ ਅਗਲੀ ਗੱਲ ਸੁਣ ਲਓ, ਇਹ ਗੱਲਾਂ ਆਪਾਂ ਕਰਦੇ ਹੀ ਰਹਿਣਾ। ਹੁਣ ਆਪਾਂ ਕਾਲ ਦਿੱਤੀ ਸੀਗੀ ਤਾਜਪੁਰ ਰੋਡ ਦੀ, ਜਿੱਥੇ ਆਪਾਂ ਇਹਨਾਂ ਤਿੰਨ ਸੈਂਟਰਾਂ ਨੂੰ ਬੰਦ ਕਰਨ ਦੀ ਗੱਲ ਕੀਤੀ ਸੀ। ਆਪਾਂ ਤਾਜਪੁਰ ਰੋਡ ਜਾਵਾਂਗੇ। ਜੇ ਗੱਲ ਸੁਣ ਲਓ ਧਿਆਨ ਨਾਲ ਮੇਰੀ, ਇੱਕ ਗੱਲ ਧਿਆਨ ਨਾਲ ਸੁਣ ਲਿਓ, ਜੇ ਆਪਾਂ ਪੁਰਸਕੂਨ ਅਮਨੋ ਅਮਾਨ ਨਾਲ ਜਾਣਾ।
ਭਾਈ ਜਾਣ ਨਹੀਂ ਦੇਣਾ।
ਮੇਰੀ ਗੱਲ ਸੁਣਨਾ ਸ਼ੇਰਾ, ਗੱਲ ਸੁਣ।
ਪੀਸਫੁਲੀ ਪ੍ਰੋਟੈਸਟ ਕਰਾਂਗੇ ਜੀ।
ਆਪਾਂ ਜਾਵਾਂਗੇ, ਇਹਨਾਂ ਨੂੰ ਧੱਕਾਂਗੇ ਵੀ, ਪਰ ਇਹਨਾਂ ਦੇ ਕੋਈ ਡਾਂਗ ਲਾਠੀ ਆਪਾਂ ਨਹੀਂ ਮਾਰਨੀ। ਉਹਦੀ ਵਜ੍ਹਾ ਹੈ, ਸੁਣ ਲਿਓ, ਉਹਦੀ ਵਜ੍ਹਾ ਸੁਣ ਲਓ। ਇਹ ਚਾਹੁੰਦੇ ਨੇ ਕਿ ਇਹਨੂੰ ਲਾਅ ਐਂਡ ਆਰਡਰ ਦਾ ਮਸਲਾ ਬਣਾ ਦਈਏ। ਅਸੀਂ ਚਾਹੁੰਦੇ ਹਾਂ ਕਿ ਕਾਲੇ ਪਾਣੀਆਂ ਦਾ ਹੱਕ ਔਰ ਸੱਚ ਦਾ ਮਸਲਾ ਹੋਵੇ। ਜੇ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ, ਕਾਲਾ ਪੀ ਉਹ
ਇੱਧਰ ਦੀ, ਇੱਧਰ ਦੀ ਮੂੰਹ, ਇੱਧਰ ਦੀ, ਇੱਧਰ ਦੀ ਮੂਰਤੀ ਆ। ਆ ਜਾ, ਆ ਜਾ, ਇੱਧਰ ਆ।
ਅੱਗੇ ਜਿਹੜੇ ਬੈਰੀਕੇਡ ਸੀ।